ਲਵੀ ਜੋਦੋ ਯਦੋ ਜੈਦ ਜਾਰੀ ਆ ਅੱਧਾ ਦਾ ਪੱਟਤਾ ਬਾਡਰ ਤੇ ਅੱਧਾ ਹੀ ਰਹਿ ਗਿਆ ਐ ਮੰਨ ਲਓ ਹਾਥੀ ਸੱਟ ਲਿਆ ਪੂਜੀ ਰਹਿ ਗਈ ਆ ਕੱਲ ਨੂੰ ਮੇਰਾ ਵੀਰ ਖਿੱਚਦੇ ਵੀ ਹਰਾ ਇੱਧਰ ਨੂੰ ਜਿਹਦੇ ਨੇੜੇ ਸ਼ੰਭੂ ਲੱਗਦਾ ਸ਼ੰਭੂ ਪਹੁੰਚ ਜਾਓ ਜਿਹਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਾਓ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ ਹੈ ਇਹਨਾਂ ਦਾ ਜ਼ੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ ਇਹਨਾਂ ਦੇ ਵੀ ਇੰਤਜ਼ਾਮ ਐਤਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਆਉਣਾ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ ਕਿਉਂਕਿ ਇੱਕ ਵਾਰੀ ਖਿਆਲ ਰੱਖੋ ਮੇਰੀ ਗੱਲ ਦਾ ਜੇ ਇਸ ਵਾਰ ਪੰਜਾਬ ਹਰਿਆਣਾ ਨਾਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ ਭਰਾਵੋ ਮੂੰਹ ਪੈਣਿਆ ਮੂੰਹ ਇਹ ਗੱਲ ਯਾਦ ਰੱਖਿਓ ਮਨੋਬਲ ਇਹਨਾਂ ਦਾ ਉੱਚਾ ਹੋਣਾ ਆਪਣਾ ਡਿੱਗਣਾ ਅੱਜ ਜਿਹੜੇ ਅਸੀਂ ਬੈਠੇ ਕਰਾ ਜੇ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ ਫਿਰ ਭੁੱਲ ਜਿਓ ਇਹਨਾਂ ਵਾਨੀਆਂ ੜਾਨੀਆਂ ਨੇ ਵੱਡੇ ਘਰਾਣਿਆਂ ਕੋਲ ਤੁਹਾਡੀਆਂ ਨਾ ਜ਼ਮੀਨਾਂ ਬਚਣ ਨਾ ਤੁਹਾਡਾ ਰਜਗਾਰ ਬਚੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਮੇਰੀ ਗੱਲ ਚ ਇੱਥੇ ਰੱਖਿਓ ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਜ਼ੁਰਗਾਂ ਦੇ ਨਾਲ ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ ਅਫਵਾਹਾਂ ਬਹੁ ਫਲਾਈ ਜਾਂਦੇ ਆ ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ ਮਾਰੇ ਗਏ ਜੀ ਸ਼ੰਭੂ ਤੇ ਕੁਝ ਨਹੀਂ ਹੋਇਆ ਬਾਈ ਛੱਟਾਂ ਬਹੁਤ ਦੇ ਲਗੀਆਂ ਨੇ। ਇਹੀ ਆਹੀ ਕੁਝ ਹੋ ਰਿਹਾ ਨਾ ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ। ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦੇ ਤੁਸੀਂ ਵੀਡੀਓ ਦੇਖ ਲਈਆਂ ਹੋਣਗੀਆਂ। ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅਥਰੂ ਕਾਸ ਵੀ ਮਾਰੀ ਗਈ। ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ। ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ। ਜਾਨੇ ਮੈਂ ਕਹਿੰਦਾ ਕੋਈ ਕਦਰ ਛੱਡੀ ਨਹੀਂ ਅੱਜ। ਕਈ ਪੱਤਰਕਾਰ ਵੀ ਜ਼ਖਮੀ ਹੋਏ ਆ। ਸੋ ਪਰ ਕੋਈ ਗੱਲ ਨਹੀਂ। ਸ਼ਿਕਾਇਤਾਂ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ ਹੈ ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ ਆਜੋ ਮੇਰਾ ਵੀਰ ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਆ ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ 2020 ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ ਸੋ ਨੌਜਵਾਨੋ ਤੁਹਾਨੂੰ ਅਪੀਲ ਆ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ ਜਿਹੜੇ ਬੈਰੀਕੇਡ ਲਾਏ ਹੋਏ ਨੇ ਜਿਹੜੀਆਂ ਕੰਧਾਂ ਕੱਡੀਆਂ ਹੋਈਆਂ ਤਾਰਾਂ ਵਛਾਈਆਂ ਹੋਈਆਂ ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲਚ ਕਰਨਾ ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੁੱਟਲਾ ਦਾ ਸ਼ੰਭੂ ਜਖਨੌਰੀ ਉਥੇ ਪਹੁੰਚ ਜਾਓ ਵੀ ਹੋਰ ਗੱਲਬਾਤ ਵੀ ਨਹੀਂ ਕਰਨੀ ਚਾਹੀਦੀ ਪਾਣੀ ਪਾਣੀ ਦੇ ਹਾਂ ਇੱਕ ਹੋਰ ਪੀਲਾ ਹੱਥ ਅਥਰੂ ਕਹਿੰਦੇ ਜਿਹੜੇ ਗੋਲੇ ਸਿੱਟਦੇ ਆ ਨਾ ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਤੇ ਬਹੁਤ ਅੱਖਾਂ ਨੂੰ ਸੰਗ ਨੂੰ ਚੜਦਾ ਜਿੰਨਾ ਪਾਣੀ ਲਾਉਨੇ ਆ ਅੱਖਾਂ ਨੂੰ ਉਨਾਂ ਹੀ ਉਹ ਮੱਚਦਾ ਹੈ। ਕਈ ਤਾਂ ਅਜ ਬੇਹੋਸ਼ ਵੀ ਹੋਏ ਆ ਜਦੋਂ ਗੋਲੇ ਸਿੱਟੇ ਆ। ਮੇਰਾ ਵੀ ਜਿਹਦੇ ਕੋਲ ਢੋਲ ਆ ਆਪਣੇ ਵੱਡੇ ਸਪਰੇਅ ਵਾਲੇ ਉਹ ਜ਼ਰੂਰ ਨਾਲ ਲੈ ਕੇ ਆਇਓ। ਉਹਨਾਂ ਦੀ ਬਹੁਤ ਲੋੜ ਹੈ ਕਿਉਂਕਿ ਢੋਲ ਦੇ ਨਾਲ ਜਿੰਨਾ ਪਾਣੀ ਛੜਕਾਂਗੇ ਪਾਣੀ ਛੜਕਣ ਦੇ ਨਾਲ ਤੇ ਗਿੱਲੀ ਬੋਰੀ ਸੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆਉ ਖਤਮ ਹੋ ਜਾਂਦੀ ਆ। ਸ਼ੁਕਰ ਹੈ ਪੀ ਲਾ ਕੇ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇ ਨਾ ਸਪਰੇਅ ਵਾਲੇ ਢੋਲ ਹੁੰਦੇ ਆ ਉਹ ਢੋਲ ਨਾਲ ਲੈ ਕੇ ਆਉਣੇ ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ ਨਾਲ ਬੋਰੀਆਂ ਬੋਰੀਆਂ ਵੀ ਹਾਂ ਜੀ ਸੀ ਵੀ ਬੋਰੀਆਂ ਜੀ ਸੀ ਵੀ ਜੇ ਸੀ ਵੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੇ ਸੀ ਵੀਆਂ ਹੈਗੀਆਂ ਨੇ ਉਹ ਵੀ ਲੈ ਕੇ ਆਓ ਵੈਸੇ ਸਾਨੂੰ ਪਤਾ ਲੱਗਿਆ ਵੀ ਅੱਜ ਕੋਈ ਜੇ ਸੀ ਵੀਆਂ ਸਾਡੇ ਪੰਜਾਬ ਚੋਂ ਲੈ ਕੇ ਵੀ ਆਏ ਸੀ ਭਰਾ ਪਰ ਇੱਥੇ ਪਿੱਛੇ ਕਿਤੇ ਅਬ ਇੱਥੇ ਪੈਂਦਾ ਕੋਈ ਸ਼ੈਲਦਰ ਜਾ ਪੈਂਦਾ। ਲੋ ਜਿਹੜੇ ਪਾਸੇ ਪੈਲਸ ਜਾ ਵੀ ਪੈਂਦਾ ਉੱਥੇ ਵੀ ਰੋਕੀਆਂ ਚੰਗੀਆਂ ਕਹਿੰਦੇ ਜੇਐਸਵੀਂ ਆ ਪੁਲਿਸ ਵੱਲੋਂ। ਸੋ ਕੋਈ ਗੱਲ ਨਹੀਂ ਬਾਈ ਜੇਐਸਵੀਂ ਆ ਜਿਹੜੀਆਂ ਭਰਾਵਾਂ ਕੋਲ ਹੈਗੀਆਂ ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਹੈ ਨਾ ਕੰਮ ਉਹ ਜੇਐਸਵੀਂ ਨਹੀਂ ਪਟਣਗੀਆਂ। ਸੋ ਅਪੀਲ ਆ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ ਤੇ ਕੱਲ ਨੂੰ ਲੈ ਕੇ ਮੇਰਾ ਵੀਰ ਇੱਥੇ ਪਹੁੰਚ